Punjab Punjabi Zindabad channel ਦੇਖਣ ਵਾਲੇ ਸਾਰੇ ਹੀ ਸੱਜਣੋ, ਮੇਰੇ ਵੱਲੋਂ, ਬਲਬੀਰ ਸਿੰਘ ਬੱਬੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਉਸ ਤੋਂ ਬਿਨਾਂ ਅੱਜ ਦੁਸਹਿਰੇ ਦਾ ਤਿਉਹਾਰ ਹੈ, ਜਿਹੜਾ ਕਿ ਹਿੰਦੂ ਧਰਮ ਦੇ ਨਾਲ ਸੰਬੰਧ ਰੱਖਦਾ ਹੈ। ਆ ਸ਼੍ਰੀ ਰਾਮਚੰਦਰ ਜੀ, ਮਾਤਾ ਸੀਤਾ ਜੀ ਬਨਵਾਸ, ਉਸ ਤੋਂ ਬਾਅਦ ਅੱਗੇ ਰਾਵਣ, ਸ਼੍ਰੀ ਲੰਕਾ, ਜੋ ਜੋ ਇਤਿਹਾਸ ਚੱਲਿਆ ਜਾ ਰਿਹਾ ਹੈ ਉਹ ਆਪ ਸਭ ਨੂੰ ਪਤਾ ਹੀ ਹੈ। ਤੇ ਹਰ ਸਾਲ ਜਿਹੜਾ ਦੁਸਹਿਰਾ ਉਹ ਮਨਾਇਆ ਜਾਂਦਾ। ਹਿੰਦੂ ਵੀਰਾਂ ਦਾ ਹਿੰਦੂ ਧਰਮ ਨਾਲ ਸੰਬੰਧਿਤ ਇਹ ਜਿਹੜਾ ਤਿਉਹਾਰ ਹੈ। ਤੇ ਇਸ ਸੰਬੰਧੀ ਜਿਹੜਾ ਹੁਣ ਚੱਲ ਰਿਹਾ ਅੱਜ ਦੁਸਹਿਰੇ ਦੇ ਜਿਹੜੇ ਰਾਵਣ ਦੇ ਪੁਤਲੇ ਨੇ, ਉਹ ਤਕਰੀਬਨ ਤਕਰੀਬਨ ਭਾਰਤ ਦੇ ਹਰ ਛੋਟੇ ਛੋਟੇ ਪਿੰਡਾਂ, ਕਸਬਿਆਂ ਤੋਂ ਲੈ ਕੇ ਵੱਡੇ ਸ਼ਹਿਰਾਂ ਦੇ ਵਿੱਚ ਕਈ ਕਈ ਥਾਵਾਂ ਦੇ ਉੱਪਰ ਇਹ ਜਿਹੜਾ ਦੁਸਹਿਰਾ ਮਨਾਇਆ ਜਾਂਦਾ ਤੇ ਰਾਵਣ ਜਿਹੜਾ ਉਹਨਾਂ ਦਾ ਬੁੱਤ ਲਾ ਕੇ ਫਿਰ ਉਸ ਨੂੰ ਅਗਨ ਭੇਟ ਕੀਤਾ ਜਾਂਦਾ ਹੈ। ਵੈਸੇ ਤਾਂ ਮੈਂ ਇਹਨੂੰ ਇੱਕ ਥੋੜ੍ਹੀ ਮੈਂ ਤਵਾਰੀਖ ਪੜ੍ਹ ਕੇ ਹਟਿਆ, ਕਈ ਕਈ ਇਲਾਕੇ ਨੇ ਸਾਡੇ ਭਾਰਤ ਵਿੱਚ ਵੀ ਜਿੱਥੇ ਰਾਵਣ ਦੀ ਪੂਜਾ ਹੁੰਦੀ ਹੈ, ਪਰ ਜਿਹੜੇ ਪਾਸੇ ਨੂੰ ਅਸੀਂ ਤੁਰ ਪੈਂਦੇ ਹਾਂ ਨਾ, ਉਸ ਪਾਸੇ ਨੂੰ ਅਸੀਂ ਬਿਨਾਂ ਸੋਚੇ ਸਮਝੇ ਮੌਜੇ ਉਤਾਰ ਕੇ ਤੁਰਦੇ ਹਾਂ। ਤੇ ਫਿਰ ਅੱਗੇ ਜਿਵੇਂ ਹੁਣ ਆਹ ਸਾਲ ਦੁਸਹਿਰੇ ਦੀ ਗੱਲਬਾਤ ਕਰਨੀ ਆ, ਤੇ ਉਹ ਤਿਉਹਾਰ ਨੇ ਜਿਹੜੇ ਠੀਕ ਹੈ ਸਾਨੂੰ ਕਾਫੀ ਸੰਦੇਸ਼ ਦਿੰਦੇ ਨੇ, ਧਾਰਮਿਕ ਆਪਸੀ ਪਿਆਰ ਦਾ ਸੰਦੇਸ਼ ਦਿੰਦੇ ਨੇ, ਪਰ ਜੇਕਰ ਅੱਜ ਦੇ ਸਮੇਂ ਨਾ ਦੁਸਹਿਰੇ ਦੇ ਜਾਂ ਹੋਰ ਤਿਉਹਾਰਾਂ ਵੱਲ ਦੇਖਿਆ ਜਾਵੇ ਤਾਂ ਉਹਨਾਂ ਦਾ ਰੂਪ ਆ ਜਿਹੜਾ ਬਹੁਤ ਵੱਡਾ ਵਿਗੜ ਚੁੱਕਿਆ। ਵੈਸੇ ਅਸੀਂ ਰਾਵਣ ਨੂੰ ਤਾਂ ਅੱਗ ਲਾ ਕੇ ਫੂਕਦੇ ਹਾਂ ਹਰ ਇੱਕ ਸਾਲ, ਪਰ ਜਿਹੜੇ ਸਾਡੇ ਸਮਾਜ ਦੇ ਵਿੱਚ ਅਨੇਕਾਂ ਕਿਸਮ ਦੇ ਰਾਵਣ ਨੇ, ਉਹਨਾਂ ਨੂੰ ਕੌਣ ਫੂਕੂ? ਨਹੀਂ, ਉਹ ਨਹੀਂ ਫੂਕ ਹੋਣੇ, ਕਿਉਂਕਿ ਉਹ ਇਹ ਅਜਿਹੇ, ਚਾਹੇ ਉਹ ਧਾਰਮਿਕ ਤੌਰ ਤੇ ਦੇਖ ਲਓ, ਚਾਹੇ ਸਿਆਸੀ ਪੱਧਰ ਤੌਰ ਤੇ ਦੇਖ ਲਓ, ਚਾਹੇ ਸਮਾਜ ਸੇਵਕ ਦੇ ਤੌਰ ਤੇ ਦੇਖ ਲਓ, ਮਤਲਬ ਕਿ ਵੀ ਜਿਹੜਾ ਮਰਜ਼ੀ ਪੱਖ ਲਾ ਲਓ, ਉਹਦੇ ਵਿੱਚ ਰਾਵਣਾਂ ਦੀ ਗਿਣਤੀ ਬਹੁਤ ਜ਼ਿਆਦਾ ਵਧੀ ਹੋਈ ਹੈ। ਹੁਣ ਤੁਸੀਂ ਇਹ ਦੇਖੋ, ਜਿਹੜੇ ਸਿਆਸੀ ਆਗੂ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਨੇ, ਉਹਨਾਂ ਨੇ ਆਪਸੀ ਲੋਕਾਂ ਨੂੰ ਵੋਟਾਂ ਖਾਤਰ ਲੜਾਉਣਾ, ਭੜਾਉਣਾ, ਦੰਗੇ ਕਰਾਉਣੇ, ਇਹ ਆਮ ਜਿਹੀ ਗੱਲ ਸਾਡੇ ਭਾਰਤ ਮਹਾਨ ਅੰਦਰ ਹੋਈ ਹੋਈ ਹੈ। ਇਹ ਰਾਵਣ ਨੇ ਜਿਹੜੇ, ਇਹਨਾਂ ਨੂੰ ਫੂਕਣਾ ਬਹੁਤ ਜ਼ਰੂਰੀ ਹੈ, ਪਰ ਨਹੀਂ, ਇਹ ਰਾਵਣਾਂ ਨੂੰ ਕੌਣ ਫੂਕ ਸਕਦਾ ਵੀ? ਇਹ ਰਾਵਣ ਤਾਂ ਆਪਣੇ ਬੜੇ ਸਖਤ ਸੁਰੱਖਿਆ ਘੇਰੇ ਦੇ ਵਿੱਚ ਘੁੰਮ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਇਸ ਤੋਂ ਇਲਾਵਾ ਉਹ ਰਾਵਣ ਜਿਹੜੇ ਦੇਸ਼ ਦੇ ਸਰਮਾਏ ਨੂੰ, ਗਰੀਬਾਂ ਦੇ ਸਰਮਾਏ ਨੂੰ, ਖਜ਼ਾਨੇ ਨੂੰ ਲੁੱਟ ਰਹੇ ਨੇ, ਉਹਨਾਂ ਨੂੰ ਕੌਣ ਫੂਕੂਗਾ ਵੀ? ਉਸ ਤੋਂ ਇਲਾਵਾ ਜਿਹੜੇ ਰਾਵਣ, ਮੈਂ ਜੇ ਬਹੁਤੇ ਸ਼ਬਦ ਗਲਤ ਵੀ ਨਾ ਵਰਤਾਂ, ਜਿਹੜੇ ਰਾਵਣ ਸਾਡੀਆਂ ਧੀਆਂ, ਭੈਣਾਂ, ਮਾਈਆਂ, ਬੀਬੀਆਂ, ਬੱਚਿਆਂ ਦੀ ਬਹੁਤ ਬੁਰੇ ਤਰੀਕੇ ਨਾਲ ਬਲਾਤਕਾਰ ਤੱਕ ਕਰਦੇ ਨੇ, ਧਾਰਮਿਕ ਸਥਾਨਾਂ ਵਿੱਚ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਦੇ ਨੇ, ਉਹ ਰਾਵਣਾਂ ਨੂੰ ਕੌਣ ਫੂਕੂਗਾ? ਇਸ ਤੋਂ ਇਲਾਵਾ ਸਮੁੱਚੀ ਦੁਨੀਆ ਦੇ ਵਿੱਚ ਨਸ਼ੇ ਦਾ ਜਿਹੜਾ ਵੱਡਾ ਨੈਟਵਰਕ ਚੱਲ ਰਿਹਾ ਹੈ ਤੇ ਪੰਜਾਬ ਦੇ ਇਸ ਗੁਰਾਂ ਦੇ ਨਾਂ ਹੇਠ ਵਸਦੇ ਪੰਜਾਬ ਦੇ ਵਿੱਚ ਸਿਆਸੀ ਆਗੂਆਂ ਦੇ ਕੁਝ ਘੜੰਮ ਚੌਧਰੀ ਤੇ ਲਾਲਚੀ ਪ੍ਰਵਿਰਤੀ ਵਾਲੇ ਰਾਜਨੀਤਿਕ ਆਗੂਆਂ, ਉਸ ਤੋਂ ਇਲਾਵਾ ਪੰਜਾਬ ਪੁਲਿਸ ਦੇ ਕੁਝ ਲਾਲਚੀ ਵਰਦੀਧਾਰੀ ਵਿਅਕਤੀਆਂ ਦੇ ਨਾਲ ਜਿਹੜਾ ਨਸ਼ੇ ਸੰਬੰਧੀ ਗੱਠਜੋੜ ਬਣਿਆ ਹੋਇਆ ਹੈ, ਜਿਹਨੇ ਪੰਜਾਬ ਨੂੰ ਅਨੇਕਾਂ ਪਾਸਿਆਂ ਤੋਂ ਡੋਬਿਆ ਪਿਆ, ਚਾਹੇ ਉਹ ਔਰਤ ਨੇ, ਚਾਹੇ ਮਰਦ ਨੇ, ਚਾਹੇ ਵੱਡੇ ਨੇ, ਚਾਹੇ ਬੁੱਢੇ ਨੇ, ਚਾਹੇ ਜਵਾਨ ਨੇ, ਚਾਹੇ ਬੀਬੀਆਂ ਨੇ, ਚਾਹੇ ਲੜਕੀਆਂ ਨੇ, ਕਿਹੜੀਆਂ ਨਸ਼ੇ ਦੇ ਗ੍ਰਿਫਤ ਦੇ ਵਿੱਚ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਆ ਰਹੀਆਂ ਨੇ, ਇਹਨਾਂ ਦੇ ਪਿੱਛੇ ਵੀ ਰਾਵਣ ਨੇ। ਇਹਨਾਂ ਰਾਵਣਾਂ ਨੂੰ ਕੌਣ ਫੂਕੂਗਾ? ਇਸ ਤੋਂ ਇਲਾਵਾ ਛੋਟੇ ਛੋਟੇ ਕਸਬਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਆਪਣੀ ਸਿਆਸਤ ਨੂੰ ਚਮਕਾਉਣ ਲਈ, ਹੋਰ ਗੱਲਾਂ ਬਾਤਾਂ ਨੂੰ ਬੇਲੋੜੀਆਂ ਫਿਲਮਾਉਣ ਦੇ ਲਈ, ਸੋਸ਼ਲ ਮੀਡੀਆ ਦੇ ਉੱਪਰ ਬਣਾ ਬਣਾ ਕੇ ਪਾਉਣ ਦੇ ਲਈ ਕਿੰਨੇ ਲੋਕਾਂ ਦੀਆਂ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ ਹਨ, ਨੰਗੇਜ ਸਾਹਮਣੇ ਆ ਰਿਹਾ ਹੈ, ਗਾਲਾਂ ਪੱਤਰਾ ਹੋਰ ਬਹੁਤ ਕੁਝ ਸਾਹਮਣੇ ਆ ਰਿਹਾ ਹੈ। ਇਹਨਾਂ ਰਾਵਣਾਂ ਨੂੰ ਕੌਣ ਫੂਕੂਗਾ ਬਈ? ਸੋ ਇੱਕ ਰਾਵਣ ਨੂੰ ਅਸੀਂ ਹਰ ਸਾਲ ਫੂਕਦੇ ਹਾਂ, ਉਸ ਤੋਂ ਬਾਅਦ ਉਹਦੇ ਨਾਲ ਆਪਣੇ ਜਿਹੜਾ ਪ੍ਰਦੂਸ਼ਣ ਆ ਉਹ ਕਿੱਥੇ ਤੱਕ ਫੈਲ ਜਾਂਦਾ। ਤੇ ਇਹਨਾਂ ਦਿਨਾਂ ਦੇ ਵਿੱਚ, ਤਿਉਹਾਰਾਂ ਦੇ ਵਿੱਚ ਜਿਹੜੇ ਚੱਲਣਾ ਹੁਣ ਦੁਸਹਿਰੇ ਤੋਂ ਸ਼ੁਰੂ ਹੋ ਜਾਣਾ, ਲੋਕਾਂ ਨੂੰ ਸਾਹ ਲੈਣਾ ਵੀ ਮੁਸ਼ਕਲ ਹੋ ਜਾਂਦਾ। ਸੋ ਉਸ ਤੋਂ ਇਲਾਵਾ ਜਿਹੜਾ ਇਹ ਹਰ ਸਾਲ ਲੱਖਾਂ ਕਰੋੜਾਂ ਰੁਪਈਏ ਦੇ ਇਹ ਬੰਬ ਪਟਾਕੇ ਜਲਾਏ ਜਾਂਦੇ ਨੇ, ਤੇ ਇਹ ਠੀਕ ਹੈ ਕਿ ਚਲੋ ਕੋਈ ਰਸਮ ਹੁੰਦੀ ਹੈ, ਤੇ ਇਹ ਜਿਹੇ ਜਿਹੜੇ ਇਹਨਾਂ ਕੰਮਾਂ ਦੇ ਪਿਛਲੇ ਰਾਵਣ ਨੇ ਉਹਨਾਂ ਨੂੰ ਕੌਣ ਫੂਕੂਗਾ? ਇਸ ਤੋਂ ਬਿਨਾਂ ਸਾਡੇ ਸਮਾਜ ਦੇ ਵਿੱਚ ਹਰ ਇੱਕ ਦੀ ਖਾਦ ਖੁਰਾਕ ਬਣੀ ਹੋਈ ਹੈ, ਜਿਹਦੇ ਲਈ ਸਾਨੂੰ ਜਿਉਣਾ ਜ਼ਰੂਰੀ ਹੈ, ਉਹਦੇ ਵਿੱਚ ਮਿਲਾਵਟੀ ਚੀਜ਼ਾਂ ਆ ਗਈਆਂ ਨੇ। ਹੋਰ ਤਾਂ ਹੋਰ ਚਿੱਟਾ ਜਿਹੜਾ ਦੁੱਧ ਹੈ ਜਿਹਨੂੰ ਪਵਿੱਤਰ ਸਮਝਿਆ ਜਾਂਦਾ, ਉਹਦੇ ਵਿੱਚ ਮਿਲਾਵਟਾਂ ਆ ਗਈਆਂ ਨੇ। ਸ਼ਹਿਰਾਂ ਦੇ ਵਿੱਚ ਖਾਣ ਪੀਣ ਵਾਲੀਆਂ ਬਰਫੀਆਂ, ਮਠਿਆਈਆਂ, ਜਿੱਥੇ ਮਰਜ਼ੀ ਚੱਲ ਜਾਓ ਉਹਦੇ ਵਿੱਚ ਮਿਲਾਵਟਾਂ ਆ ਗਈਆਂ ਨੇ। ਸਬਜ਼ੀਆਂ ਦੇ ਵਿੱਚ ਮਿਲਾਵਟਾਂ ਆ ਗਈਆਂ ਨੇ, ਫਲਾਂ ਫਰੂਟਾਂ ਦੇ ਵਿੱਚ ਮਿਲਾਵਟਾਂ ਆ ਗਈਆਂ ਨੇ। ਉਹਨਾਂ ਪਿਛਲੇ ਜਿਹੜੇ ਰਾਵਣ ਨੇ ਉਹਨਾਂ ਨੂੰ ਕੌਣ ਫੂਕੂਗਾ ਬਈ? ਸੋ ਗੱਲ ਇੱਕ ਰਾਵਣ ਤੱਕ ਨਹੀਂ, ਜਿਹੜੇ ਉਹ ਰਾਵਣ ਤਾਂ ਦੇਵਤਾ ਮੰਨਿਆ ਜਾਂਦਾ, ਉਹ ਰਾਵਣ ਦੀ ਤਾਂ ਪੂਜਾ ਹੋ ਰਹੀ ਹੈ, ਪਰ ਜਿਹੜੇ ਰਾਵਣਾਂ ਦੀ ਮੈਂ ਗੱਲ ਕੀਤੀ ਹੈ, ਇਹਨਾਂ ਰਾਵਣਾਂ ਵੱਲ ਧਿਆਨ ਕਿਹਨੇ ਦੇਣਾ? ਅਸੀਂ, ਤੁਸੀਂ, ਸਾਰੇ ਸਮਾਜ ਨੇ ਮਿਲ ਕੇ ਦੇਣਾ। ਪਰ ਮੈਨੂੰ ਲੱਗਦਾ ਨਹੀਂ ਕਿ ਅਸੀਂ ਇਹ ਰਾਵਣਾਂ ਵੱਲ ਨੂੰ ਥੋੜ੍ਹਾ ਜਿਹਾ ਹੋਵਾਂਗੇ, ਕਿਉਂਕਿ ਇਹ ਰਾਵਣ ਇੰਨੇ ਕੁ ਸਿਆਸੀ ਪੱਖ ਤੋਂ, ਧਾਰਮਿਕ ਪੱਖ ਤੋਂ, ਹੋਰ ਪੱਖਾਂ ਤੋਂ ਇੰਨੇ ਕੁ ਮਤਲਬ ਕਿ ਵੀ ਕਈ ਥਾਵਾਂ ਦੇ ਉੱਪਰ ਕਾਬਜ਼ ਹੋ ਚੁੱਕੇ ਨੇ, ਇਹਨਾਂ ਰਾਵਣਾਂ ਨੂੰ ਇਹਨਾਂ ਸੀਟਾਂ ਤੋਂ ਉਠਾਉਣਾ ਵੀ ਬਹੁਤ ਮੁਸ਼ਕਲ ਹੈ। ਪਰ ਜਿਵੇਂ ਕਹਿੰਦੇ ਨੇ ਅਖੀਰ ਨੂੰ ਸੱਚ ਦਾ ਸਮਾਂ ਆਉਂਦਾ ਹੀ ਹੁੰਦਾ, ਜਿੰਨਾ ਮਰਜ਼ੀ ਕੋਈ ਕਿੱਧਰ ਨੂੰ ਭੱਜ ਲਵੇ, ਅਖੀਰ ਨੂੰ ਸਾਰੇ ਸਮਾਜ ਨੇ ਰਲ ਮਿਲ ਕੇ ਇਹਨਾਂ ਰਾਵਣਾਂ ਨੂੰ ਵੀ ਫੂਕਣਾ। ਤੇ ਇਹ ਮੇਰਾ ਦੁਸਹਿਰੇ ਦੇ ਸੰਬੰਧ ਵਿੱਚ ਆਪ ਨੂੰ ਬੇਨਤੀ ਹੈ ਕਿ ਸਾਰੀਆਂ ਗੱਲਾਂ ਬਾਤਾਂ ਦਾ ਧਿਆਨ ਰੱਖ ਕੇ ਸਮਾਜ ਦੇ ਸਾਡੇ ਅਨੇਕਾਂ ਪਾਸਿਆਂ ਤੋਂ ਵੈਰੀ ਬਣੇ ਰਾਵਣਾਂ ਨੂੰ ਆਪਾਂ ਫੂਕ।